ਮੈਡਮ, ਅੱਜ ਕੈਂਪ ਲਗਾਇਆ ਹੋਇਆ ਹੈਗਾ, ਕਿਹੜੇ ਹਸਪੀਟਲ ਵੱਲੋਂ ਕੈਂਪ ਲਗਾਇਆ?
ਸਰ, ਅਸੀਂ ਨੀਲਕੰਠ ਹਸਪੀਟਲ ਸੁਨਾਮ ਤੋਂ ਆਏ ਹਾਂ। ਇੱਥੇ ਅੱਖਾਂ ਦਾ ਮੈਡੀਕਲ ਕੈਂਪ ਹੈ।
ਬੱਚਿਆਂ ਲਈ ਫ੍ਰੀ ਮੈਡੀਕਲ ਚੈੱਕਅਪ ਲਈ ਹੁੰਦਾ, ਜਿੱਦਾਂ ਕਿ ਬੱਚਿਆਂ ਦੀ ਅੱਖਾਂ ਦੀ ਟੈਸਟਿੰਗ, ਦੰਦਾਂ ਦਾ ਜਾਂ ਮੈਡੀਸਨ ਦੇ ਰਿਲੇਟਡ ਕੋਈ ਪ੍ਰੋਬਲਮ ਹੋਵੇ। ਬਟ ਇਸ ਵਾਰੀ ਅਸੀਂ ਇਹਨੂੰ ਥੋੜ੍ਹਾ ਜਿਹਾ ਐਲੈਬੋਰੇਟ ਕੀਤਾ ਕਿ ਪਿੰਡ ਵਾਲੇ ਜੋ ਲੋੜਵੰਦ ਹੈਗੇ ਆ, ਕਿਉਂਕਿ ਸਾਨੂੰ ਸਹਿਯੋਗ ਮਿਲਿਆ ਨੀਲਕੰਠ ਹਸਪਤਾਲ ਸੁਨਾਮ ਵਾਲੇ, ਜਿਹੜੇ ਜਾਖਲ ਰੋਡ 'ਤੇ ਨੇ, ਡਾਕਟਰ ਸਾਹਿਬਾਨ ਆਉਂਦੇ ਨੇ, ਕਿਉਂਕਿ ਉਹ ਸਾਡੇ ਗੁਆਂਢੀ ਨੇ, ਹੁਣੇ ਬਣਿਆ, ਭਾਈ ਕੀ ਪਸੌਰ ਤੋਂ ਨੇ ਉਹ। ਅਤੇ ਇਹਦੇ ਵਿੱਚ ਬਹੁਤ ਸੰਗਤਾਂ ਜਿਹੜੀਆਂ ਉਹ ਛਾਜਲੀ ਦੀਆਂ ਵੀ, ਲਾਗਲੇ ਪਿੰਡਾਂ ਦੀਆਂ ਵੀ, ਬੱਚਿਆਂ ਦੇ ਪੇਰੈਂਟਸ ਵੀ ਆ ਰਹੇ ਨੇ, ਹਿੱਸਾ ਲੈ ਰਹੇ ਨੇ, ਆਪਣਾ ਚੈੱਕਅਪ ਕਰਾ ਰਹੇ ਨੇ।
ਆਪਣੇ ਦੰਦ ਦਿਖਾ ਕੇ ਆਏ ਸੀਗੇ?
ਹੈ।
ਦੰਦ ਚੈੱਕ ਕਰਵਾ ਲਏ ਸੀਗੇ?
ਹਾਂ ਜੀ।
ਅੱਛਾ, ਕੀ ਦੱਸਿਆ ਡਾਕਟਰ ਸਾਹਿਬ ਨੇ?
ਸਟਾਫ ਬਹੁਤ ਵਧੀਆ ਸੀ, ਉਹਨਾਂ ਨੇ ਸਾਨੂੰ ਦੰਦਾਂ ਦੀ ਸੰਭਾਲ ਬਾਰੇ ਦੱਸਿਆ ਅਤੇ ਚੈੱਕਅਪ ਕੀਤਾ ਜੀ।
ਅੱਛਾ, ਤੇ ਦੰਦ ਚੈੱਕ ਕਰ ਚੰਗੀ ਤਰ੍ਹਾਂ ਚੈੱਕ ਕਰ ਲਏ?
ਹਾਂ ਜੀ, ਹਾਂ ਜੀ, ਚੰਗੀ ਤਰ੍ਹਾਂ ਕੀਤੇ ਸੀ।
ਕਿੰਨੇ ਕੁ ਬੱਚੇ ਨੇ ਤੁਹਾਡਾ ਕਲਾਸ ਦੇ ਸਾਰੇ ਬੱਚਿਆਂ ਨੇ ਕਰਾਇਆ?
ਸਾਰੇ ਬੱਚਿਆਂ ਨੇ ਕਰਾਈ ਹੈ ਜੀ।
ਕੀ ਦਿਖਾਉਣ ਵਾਸਤੇ ਆਏ ਹੋ ਇੱਥੇ?
ਮੈਂ ਅੱਖਾਂ।
ਹਾਂ, ਅੱਖ ਦਿਖਾਉਣ ਆਏ ਹੋ।
ਹਾਂ।
ਦਿਖਾ ਲਈ?
ਹਾਂ, ਦਿਖਿਆ ਦੀ ਜੀ।
ਕੀ ਕਹਿੰਦੇ?
ਹੈ, ਬਸ ਉਹ ਦਵਾਈ ਪਾਈ ਚੱਲ, ਕਹਿੰਦੇ ਟਾਈਮ ਪੂਰਾ ਹੋ ਜਾਊਗਾ ਇਹਨੇ।
ਹਾਂ ਬੱਚੇ, ਚੈੱਕਅਪ ਕਰਾਇਆ?
ਕਿਹੜੀ ਕਲਾਸ ਹੈ ਤੁਹਾਡੀ?
Ninth sir.
ਕੀ ਨਾਮ?
ਸੰਜਮਪ੍ਰੀਤ ਸਿੰਘ ਜੀ।
ਅੱਛਾ, ਦੰਦ ਚੈੱਕ ਕਰਵਾ ਕੇ ਆਏ?
Yes sir.
Doctor ਸਾਹਿਬ ਆਏ ਸੀ ਤੇ ਕੀ ਚੈੱਕ ਕੀਤਾ?
ਉੱਥੇ ਹੀ ਅਹ, ਇੱਕ ਇੰਸਟਰੂਮੈਂਟ ਨਾਲ ਹੀ ਮਾਊਥ 'ਚ ਪਾ ਕੇ, ਉਹ ਡੈਟੋਲ 'ਚ ਲਿਬੜਿਆ ਹੋਇਆ ਸੀ, ਉਹਨੂੰ ਮਾਊਥ 'ਚ ਪਾ ਕੇ ਹੀ ਟੂਥ ਚੈੱਕ ਕਰੇ ਤੀ ਵੀ ਉਹ ਕਿੰਨੇ ਕੁ ਖਰਾਬ ਨੇ ਤੇ ਨਹੀਂ। ਹਾਂ।
ਕੀ ਜਾਣਕਾਰੀ ਦਿੱਤੀ ਡਾਕਟਰ ਸਾਹਿਬ ਨੇ? ਦੰਦ ਸਾਂਭਣ ਬਾਰੇ ਕੀ ਦੱਸਿਆ?
ਡਾਕਟਰ ਸਾਹਿਬ ਕਹਿੰਦੇ ਵੀ ਕਿੰਨੇ ਵਾਰੀ ਉਹ ਬਰੱਸ਼ ਕਰਦਾ? ਮੈਂ ਕਿਹਾ ਵੀ ਇੱਕ ਵਾਰੀ ਕਰਦੇ ਜੀ। ਫਿਰ ਉਹ ਕਹਿੰਦੇ ਵੀ ਦੋ ਵਾਰੀ ਕਰ ਲਿਆ ਕਰੋ, ਵਧੀਆ ਰਹੋਗੇ।
ਮੈਡਮ, ਕਿਹੜੇ ਹਸਪੀਟਲ ਵੱਲੋਂ ਜਿਹੜਾ ਕੈਂਪ ਲਗਾਇਆ?
ਸਰ, ਅਸੀਂ ਨੀਲਕੰਠ ਹਸਪੀਟਲ ਸੁਨਾਮ ਤੋਂ ਆਏ ਹਾਂ। ਇੱਥੇ ਮੈਂ ਅੱਖਾਂ ਦਾ ਤੇ ਮੈਡੀਸਨ ਦਾ ਫ੍ਰੀ ਕੈਂਪ ਹੈ, ਜੋ ਕਿ ਆਪਾਂ ਦਵਾਈਆਂ ਫ੍ਰੀ ਦਿੰਦੇ ਹਾਂ ਤੇ ਟੈਸਟ ਦਾ ਕੋਈ ਵੀ ਰੇਟ ਨਹੀਂ ਲੈਂਦੇ।
ਠੀਕ ਹੈ, ਤੇ ਮੈਮ ਕਿੰਨੇ ਕੁ ਪੇਸ਼ੈਂਟ ਤਕਰੀਬਨ ਆ ਚੁੱਕੇ ਨੇ?
ਸਰ, ਤਕਰੀਬਨ ਆਪਣੇ ਕੋਲ ਪੰਜਾਹ ਪੇਸ਼ੈਂਟ ਆ ਚੁੱਕੇ ਨੇ ਤੇ ਉਹਨਾਂ ਵਿੱਚੋਂ ਆਪਾਂ ਨੂੰ ਓਟੀ ਪੇਸ਼ੈਂਟ ਵੀ ਮਿਲੇ ਨੇ ਤੇ ਮੈਡੀਸਨ ਪੇਸ਼ੈਂਟ ਵੀ ਮਿਲੇ ਨੇ।
ਅੱਛਾ, ਕੀ ਕੀ ਟੈਸਟ ਕੀਤੇ ਜਾਂਦੇ ਹੈਗੇ, ਕੀ ਕੀ ਬਿਮਾਰੀਆਂ ਦਾ ਦੇਖਿਆ?
ਸਰ, ਇੱਥੇ ਆਪਾਂ ਫ੍ਰੀ ਸ਼ੂਗਰ ਦਾ ਟੈਸਟ ਕਰਦੇ ਹਾਂ ਤੇ ਜਿਹੜੇ ਹੋਰ ਜ਼ਰੂਰੀ ਟੈਸਟ ਹੁੰਦੇ ਨੇ, ਜਿਵੇਂ ਲੀਵਰ ਦਾ ਹੋ ਗਿਆ, ਤੇ ਉਹ ਆਪਾਂ ਟੈਸਟ ਕਰਦੇ ਹਾਂ ਤੇ ਘੱਟ ਰੇਟ ਤੇ ਤੇ ਫ੍ਰੀ, ਫਿਲਹਾਲ ਫ੍ਰੀ ਕਰਦੇ ਹਾਂ ਆਪਾਂ ਸਰ।
ਤੇ ਬੱਚਿਆਂ ਦੇ ਚੈੱਕਅਪ ਹੋ ਰਹੇਗਾ, ਕੀ ਕੀ ਬੱਚਿਆਂ ਨੂੰ ਸਮੱਸਿਆ ਆ ਰਹੀ ਹੈ?
ਬੱਚਿਆਂ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਇੱਕ ਤਾਂ ਪੇਰੈਂਟਸ ਉਹਨਾਂ ਦਾ ਧਿਆਨ ਨਹੀਂ ਰੱਖਦੇ, ਕੁਝ ਬੱਚੇ ਖੁਦ ਹੀ ਬਰੱਸ਼ ਨਹੀਂ ਕਰਦੇ ਆਪਣਾ ਅਤੇ ਉਹ ਧਿਆਨ ਨਹੀਂ ਦਿੰਦੇ ਕਿ ਸਾਡੀ ਡੈਂਟਲ ਹੈਲਥ ਕਿਵੇਂ ਹੈ ਜਾਂ ਦੰਦਾਂ ਨੂੰ ਕਿਵੇਂ ਸੰਭਾਲ ਕੇ ਰੱਖਣਾ ਹੈਗਾ। ਸਾਡਾ ਇਹੀ ਵਿਚਾਰ ਹੈ ਕਿ ਅਸੀਂ ਲੋ- ਬੱਚਿਆਂ ਨੂੰ ਦੱਸੀਏ ਕਿ ਉਹਨਾਂ ਦੀ ਦੰਦਾਂ 'ਚ ਕਿੰਨਾ ਕੀੜਾ ਜੰਮਿਆ ਹੋਇਆ ਹੈ ਜਾਂ ਫਿਰ ਕੀੜਾ ਲੱਗਿਆ ਹੋਇਆ ਹੈ ਜਾਂ ਫਿਰ ਕੀ ਦਿੱਕਤਾਂ ਆ ਰਹੀਆਂ ਨੇਗੀਆਂ। ਆਪਾਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਹਾਂ ਅਤੇ ਅ, ਬੱਚਿਆਂ ਨੂੰ ਦੋ ਟਾਈਮ ਬਰੱਸ਼ ਕਰਨਾ ਚਾਹੀਦਾ ਹੈਗਾ ਹਰ ਟਾਈਮ ਅਤੇ ਬਾਕੀ ਕੋਈ ਹੋਰ ਸਵਾਲ ਹੋਣ ਤੁਹਾਡੇ ਤੋਂ ਅਸੀਂ ਦੱਸੋ।
ਜੇਕਰ ਮਤਲਬ ਜਿਹੜੇ ਬੱਚੇ ਨੇ ਟੋਟਲ ਸਕੂਲ ਦੇ ਵਿੱਚ ਨੇ ਬੱਚੇ, ਸਾਰਿਆਂ ਦੇ ਚੈੱਕਅਪ ਕਰ ਰਹੇ ਹੋ ਚੈੱਕਅਪ?
ਹੂੰ ਬਿਲਕੁਲ, ਸਾਰਿਆਂ ਦਾ ਚੈੱਕਅਪ ਕਰ ਰਹੇ ਹੈਗੇ। ਕੁਝ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇਗੀਆਂ ਜਿਹੜੀਆਂ ਸੋਲਾਂ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ 'ਚ ਜਾਂ ਇਸੇ ਟਾਈਮ ਪੀਰੀਅਡ 'ਚ ਦੇਖੀਆਂ ਜਾ ਸਕਦੀਆਂ ਨੇ, ਜਿਵੇਂ ਤਾਰਾਂ ਦਾ ਟਰੀਟਮੈਂਟ ਹੈਗਾ, ਉਹ ਇਹ ਏਜ 'ਚ ਲੱਗਦਾ ਕਿਉਂਕਿ ਬੱਚਾ ਗਰੋ ਕਰ ਰਿਹਾ ਹੈਗਾ ਤੇ ਉਹਨਾਂ ਦੇ ਦੰਦ ਬਿਨਾਂ ਕੱਢਣ ਤੋਂ ਜਾਂ ਬਿਨਾਂ ਨਵੇਂ ਲਗਾਉਣ ਤੋਂ ਉਹੀ ਦੰਦ ਆਪਣੇ ਠੀਕ ਹੋ ਜਾਣਗੇ। ਤਾਂ ਇਸ ਟਾਈਮ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈਗਾ ਕਿ ਆਪਾਂ ਜੇ ਇਸੇ ਟਾਈਮ 'ਚ ਧਿਆਨ ਰੱਖ ਲੈਂਦੇ ਹਾਂ ਤਾਂ ਅੱਗੇ ਆਪਾਂ ਨੂੰ ਦਿੱਕਤ ਘੱਟ ਆਉਂਦੀ ਹੈਗੀ।
ਜਿਹੜੇ ਕੈਂਪ ਦੇ ਵਿੱਚ ਲੋਕ ਆਏ, ਉਹਨਾਂ ਦਾ ਵੀ ਚੈੱਕਅਪ ਕਰ ਰਹੇ ਹੋ?
ਬਿਲਕੁਲ ਬਿਲਕੁਲ, ਆਪਾਂ ਸਾਰਿਆਂ ਦਾ ਚੈੱਕਅਪ ਕਰ ਰਹੇ ਹਾਂ ਇੱਥੇ ਜਿਹੜੇ ਵੀ।
ਜਿਹੜੀਆਂ ਦਵਾਈਆਂ ਵਗੈਰਾ ਦੇ ਰਹੇ ਹੋ, ਫ੍ਰੀ ਨੇ ਜਾਂ ਮਤਲਬ ਕਿਸ ਤਰ੍ਹਾਂ?
ਹਾਂ, ਇੱਥੇ ਦਵਾਈਆਂ ਫ੍ਰੀ ਨੇਗੀਆਂ ਜਿਹੜਾ ਵੀ ਆਪਾਂ ਦੇ ਰਹੇ ਹੈਗੇ। ਕੁਛ ਕੁ ਦਵਾਈਆਂ ਨੇਗੀਆਂ ਜਿਹੜੀਆਂ ਨੇਗੀਆਂ, ਉਹ ਬਾਹਰੋਂ ਵੀ ਲੈ ਸਕਦੇ ਹੋ ਤੁਸੀਂ ਜੇ ਇੱਥੇ ਨਹੀਂ ਅਵੇਲੇਬਲ।
ਕਿੰਨੇ ਕੁ ਮਰੀਜ਼ ਨੇ ਜਿਹੜੇ ਹੁਣ ਤੱਕ ਦੇਖੇ ਤੁਸੀਂ?
ਹੂੰ
ਕਿੰਨੇ ਕੁ ਮਰੀਜ਼ ਦੇਖ ਚੁੱਕੇ ਹੋ ਜੀ?
ਕਿੰਨੇ ਕੁ- ਕਿੰਨੇ ਕੁ ਚੈੱਕਅਪ ਹੋ ਚੁੱਕੇ ਆ?
ਆਪਾਂ ਇੱਥੇ ਪੈਂਤੀ ਚਾਲੀ ਮਰੀਜ਼ ਦੇਖ ਚੁੱਕੇ ਹਾਂ ਤੇ ਦੋ ਸੌ ਮਰੀਜ਼ ਦੇ ਕਰੀਬ ਆਪਾਂ ਅੱਜ ਦੇਖ ਲਾਂਗੇ ਇੱਥੇ।
ਸਰ, ਕੀ ਕਹੋਗੇ, ਅੱਜ ਪਿੰਡ ਛਾਜਲੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਕੂਲ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ ਜੀ,
ਮੈਡੀਕਲ ਕੈਂਪ ਲੱਗਿਆ ਹੈ।
ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਤਕਰੀਬਨ ਤਿੰਨ ਸਾਲਾਂ ਤੋਂ ਲੱਗ ਰਿਹਾ। ਇਹ ਕੈਂਪ ਬੱਚਿਆਂ ਲਈ ਫ੍ਰੀ ਮੈਡੀਕਲ ਚੈੱਕਅਪ ਲਈ ਹੁੰਦਾ, ਜਿੱਦਾਂ ਕਿ ਬੱਚਿਆਂ ਦੀ ਅੱਖਾਂ ਦੀ ਟੈਸਟਿੰਗ, ਦੰਦਾਂ ਦਾ ਜਾਂ ਮੈਡੀਸਨ ਦੇ ਰਿਲੇਟਡ ਕੋਈ ਪ੍ਰੋਬਲਮ ਹੋਵੇ। ਬਟ ਇਸ ਵਾਰੀ ਅਸੀਂ ਇਹਨੂੰ ਥੋੜ੍ਹਾ ਜਿਹਾ ਐਲੈਬੋਰੇਟ ਕੀਤਾ ਕਿ ਪਿੰਡ ਵਾਲੇ ਜੋ ਲੋੜਵੰਦ ਹੈਗੇ ਆ, ਕਿਉਂਕਿ ਸਾਨੂੰ ਸਹਿਯੋਗ ਮਿਲਿਆ ਨੀਲਕੰਠ ਹਸਪਤਾਲ ਸੁਨਾਮ ਵਾਲੇ, ਜਿਹੜੇ ਜਾਖਲ ਰੋਡ 'ਤੇ ਨੇ, ਡਾਕਟਰ ਸਾਹਿਬਾਨ ਆਉਂਦੇ ਨੇ, ਕਿਉਂਕਿ ਉਹ ਸਾਡੇ ਗੁਆਂਢੀ ਨੇ, ਹੁਣੇ ਬਣਿਆ ਭਾਈ ਕੀ ਪਸੌਰ ਤੋਂ ਨੇ ਉਹ। ਅਤੇ ਇਹਦੇ ਵਿੱਚ ਬਹੁਤ ਸੰਗਤਾਂ ਜਿਹੜੀਆਂ ਉਹ ਛਾਜਲੀ ਦੀਆਂ ਵੀ, ਲਾਗਲੇ ਪਿੰਡਾਂ ਦੀਆਂ ਵੀ, ਬੱਚਿਆਂ ਦੇ ਪੇਰੈਂਟਸ ਵੀ ਆ ਰਹੇ ਨੇ, ਹਿੱਸਾ ਲੈ ਰਹੇ ਨੇ, ਆਪਣਾ ਚੈੱਕਅਪ ਕਰਾ ਰਹੇ ਨੇ। ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਐਕਸਪੈਕਟ ਵੀ ਕਰਦੇ ਆ ਕਿ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ। ਅਤੇ ਸੈਕਟਰੀ ਸਾਹਿਬ ਸਰਦਾਰ ਸੁਖਮਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਕੈਂਪ ਜਿਹੜਾ ਇਹ ਚੱਲ ਰਿਹਾ। ਅਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਪੇਰੈਂਟਸ, ਸੰਗਤਾਂ ਆਉਣ ਅਤੇ ਇਸ ਸਕੂਲ ਨੂੰ ਐਕਸਪਲੋਰ ਕਰਨ ਅਤੇ ਆਪਣੀਆਂ ਬੱਚਿਆਂ ਦੀ ਐਡਮਿਸ਼ਨ ਚੰਗੇ ਭਵਿੱਖ ਲਈ ਇੱਥੇ ਕਰਾਉਣ। ਚੰਗੇ ਭਵਿੱਖ ਲਈ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਸ਼੍ਰੋਮਣੀ ਕਮੇਟੀ ਬਹੁਤ ਸਾਰੇ ਹੋਰ ਵੀ ਕਾਰਜ ਕਰ ਰਹੀ ਹੈ ਸਕੂਲਾਂ ਤੋਂ ਬਿਨਾਂ ਵੀ, ਜਿੱਦਾਂ ਐਨ ਡੀ ਏ ਦੀ ਤਿਆਰੀ ਦਾ ਪ੍ਰੋਜੈਕਟ ਇਸ ਵਾਰੀ ਲੱਗ 'ਚ ਆਇਆ, ਅਤੇ ਨਿਸ਼ਚੈ ਅਕੈਡਮੀ ਆ ਜਿਹੜੀ ਉਹ ਜੁਡੀਸ਼ਰੀ ਦੀ ਅਤੇ U P S C ਦੀ ਪ੍ਰੈਪਰੇਸ਼ਨ ਲਈ ਬੱਚਿਆਂ ਨੂੰ ਫ੍ਰੀ ਰਿਹਾਇਸ਼, ਸਟੱਡੀ ਅਤੇ ਖਾਣਾ ਸਭ ਕੁਛ ਫ੍ਰੀ ਹੈ।
ਹੂੰ ਜੀ ਯੂਪੀਐਸਸੀ।
ਅਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਉਹ ਸ਼੍ਰੋਮਣੀ ਕਮੇਟੀ ਦੇ ਸਕੂਲਾਂ ਨਾਲ ਅਤੇ ਸ਼੍ਰੋਮਣੀ ਕਮੇਟੀ ਨਾਲ ਜੁੜਨ ਅਤੇ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਉਜਵਲ ਕਰਨ।
ਅੱਛਾ, ਇੱਕ ਸਰ ਇਹਦੇ ਵਿੱਚ ਹੋਰ ਵੀ ਹੈਗਾ, ਜਿਹੜੇ ਬੱਚੇ ਅ, ਅੰਮ੍ਰਿਤਧਾਰੀ ਬੱਚੇ ਆ ਜਾਂ ਕੋਈ ਔਰਫੇਨਸ ਆ, ਉਹਨਾਂ ਵਾਸਤੇ ਕੋਈ ਵਿਸ਼ੇਸ਼ ਸਹੂਲਤ ਸਕੂਲ ਵੱਲੋਂ ਦਿੱਤੀ ਜਾਂਦੀ ਹੈ?
ਉਹ ਐਵਰੀ ਈਅਰ ਸਟਾਰਟਿੰਗ 'ਚ ਜਨਵਰੀ ਜਾਂ ਫਰਵਰੀ ਦੇ ਵਿੱਚ ਮਤਾ ਹੋ ਜਾਂਦਾ, ਜਿੱਦਾਂ ਦੋ ਰੀਅਲ ਬ੍ਰਦਰ ਸਿਸਟਰ ਨੇ ਜਾਂ ਸਿਸਟਰਜ਼ ਨੇ, ਉਹਨਾਂ ਲਈ ਜਿਹੜੀ ਹੈ ਫੀਸ ਕੰਸੈਸ਼ਨ ਆਲਰੇਡੀ ਹੈ। ਜਿਹੜੇ ਔਰਫਨਸ ਨੇ ਉਹਨਾਂ ਲਈ ਵੀ ਹੈ, ਠੀਕ ਹੈ ਜੀ। ਜਿਹੜੇ ਅੰਮ੍ਰਿਤਧਾਰੀ ਬੱਚੇ ਨੇ ਉਹਨਾਂ ਨੂੰ ਧਰਮ ਪ੍ਰਚਾਰ ਕਮੇਟੀ ਵੱਲੋਂ ਇਕੱਲਾ ਬੱਚਾ ਹੀ ਅੰਮ੍ਰਿਤਧਾਰੀ ਹੋਵੇ, ਪੇਰੈਂਟਸ ਦੀ ਵੀ ਕੋਈ ਕੰਡੀਸ਼ਨ ਜਿਹੜੀ ਸੀ ਪਹਿਲਾਂ ਉਹ ਹਟਾ ਦਿੱਤੀ ਗਈ ਹੈ। ਉਹਨੂੰ ਪੈਂਤੀ ਸੌ ਰੁਪਈਆ ਜਿਹੜਾ ਵਜ਼ੀਫਾ ਉਹ ਆਉਂਦਾ ਉਹਦੇ। ਨਹੀਂ ਨਹੀਂ, ਅੰਮ੍ਰਿਤਧਾਰੀ ਬੱਚੇ। ਔਰਫਨ ਦੀ ਤਾਂ ਤਕਰੀਬਨ ਚਾਲੀ ਪਰਸੈਂਟ ਫੀਸ ਮਾਫ ਹੈ। ਅਗਰ ਕੋਈ ਯਤੀਮ ਆ ਬੱਚਾ ਤਾਂ ਉਹਦੀ ਸੱਠ ਪਰਸੈਂਟ ਫੀਸ ਮਾਫ ਹੈ। ਅਤੇ ਇਹਦੇ ਨਾਲ ਨਾਲ ਇਹ ਵੀ ਹੈ ਕਿ ਜਿਹੜਾ ਉਹ ਵਜ਼ੀਫੇ ਆਉਂਦੇ ਨੇ, ਉਹਦੇ ਵਿੱਚ ਉਹਨਾਂ ਨੇ ਕੁਛ ਨਹੀਂ ਕਰਨਾ ਕਿ ਸਿਰਫ ਆਪਣਾ ਅੰਮ੍ਰਿਤਧਾਰੀ ਹੋਣ ਦਾ ਸਰਟੀਫਿਕੇਟ ਦੇਣਾ, ਕੋਈ ਫੋਰਮੈਲਿਟੀਜ਼ ਨਹੀਂ। ਉਹ ਧਰਮ ਪ੍ਰਚਾਰ ਕਮੇਟੀ ਨੂੰ ਅਸੀਂ ਭੇਜ ਦਿੰਦੇ ਹਾਂ ਅਤੇ ਉਹ ਪੈਸੇ ਸਾਨੂੰ ਉੱਥੋਂ ਆ ਜਾਂਦੇ ਆ।
ਤੇ ਜੀ ਜਿਹੜਾ ਕੈਂਪ ਲੱਗਿਆ ਗਿਆ ਇੱਥੇ, ਮਤਲਬ ਕਿਹੜੇ ਕਿਹੜੇ ਡਾਕਟਰ ਸਾਹਿਬਾਨ ਪਹੁੰਚੇ ਹੋਏ ਆ? ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਖੜੇ ਆ ਛਾਜਲੀ।
ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਰੇ ਜੀ ਅੱਜ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਆ, ਇਹਦੇ ਵਿੱਚ ਨੀਲਕੰਠ ਦੀ ਜਿਹੜੀ ਟੀਮ ਆ ਉਹ ਡਾਕਟਰਾਂ ਦੀ ਪਹੁੰਚੀ ਹੋਈ ਹੈ ਜੀ। ਇਹਦੇ ਵਿੱਚ ਹੀ ਦੰਦਾਂ ਦਾ ਚੈੱਕਅਪ, ਅੱਖਾਂ ਦਾ ਚੈੱਕਅਪ ਅਤੇ ਹਰ ਤਰ੍ਹਾਂ ਦਾ ਮੈਡੀਕਲ ਕੈਂਪ ਆ ਜਿਹੜਾ ਉਹ ਅੱਜ ਲਾਇਆ ਜਾ ਰਿਹਾ ਜੀ। ਆਹ ਕੈਂਪ ਲੋਕ ਸੇਵਾ ਕਲੱਬ ਦੇ ਸਹਿਯੋਗ ਨਾਲ ਸਕੂਲ ਦੇ ਵਿੱਚ ਲੱਗ ਰਿਹਾ ਹੈਗਾ। ਇਹ ਕੈਂਪ ਦਾ ਸਮਾਂ ਹੈਗਾ ਜਿਹੜਾ ਉਹ ਸਾਢੇ ਦਸ ਤੋਂ ਲੈ ਕੇ ਇੱਕ ਡੇਢ ਵਜੇ ਤੱਕ ਆ। ਸਾਰੇ ਹੀ ਨਗਰ ਦੇ ਵਾਸੀਆਂ ਨੂੰ ਮੇਰੀ ਬੇਨਤੀ ਆ ਵੀ ਸਾਰੇ ਹੀ ਨਗਰ ਦੇ ਲੋਕ ਉਰੇ ਆ ਕੇ ਕਲੱਬ ਦਾ ਆਪਣੇ ਕੈਂਪ ਦਾ ਲਾਹਾ ਲੈਣ ਤੇ ਵੱਧ ਤੋਂ ਵੱਧ ਮਰੀਜ਼ ਆਪਦਾ ਜਿਹੜਾ ਆਪਣਾ ਲਾਹਾ। ਸਕੂਲ ਜਿਹੜੀ ਦਿੱਖ ਆ ਬਹੁਤ ਸ਼ਾਨਦਾਰ ਦਿੱਖ ਹੈ ਜੀ, ਜਿਹੜੇ ਵਿੱਚ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲੇ ਸੀਗੇ। ਵੱਡੇ ਵੱਡੇ ਜਿਹੜੇ ਕੋਰਸ ਨੇ ਉਰੇ ਫ੍ਰੀ ਕਰਾਏ ਜਾ ਰਹੇ ਨੇ, ਯੂ ਪੀ ਐਸ ਸੀ ਤਿਆਰੀ ਜਿਹੜਾ ਹੋਰ ਨੇ, ਬਾਕੀ ਜਿਹੜੇ ਕੋਚਿੰਗ ਟੀਚਰ ਨੇ ਉਹ ਵੀ ਉਹ ਰੱਖ ਰਹੇ ਨੇ, ਮਿਊਜ਼ਿਕ ਟੀਚਰ ਨੇ ਜਿਹੜੇ ਉਹ ਵੀ ਉਹ ਰੱਖ ਰਹੇ ਨੇ। C B S E board ਆ ਜੀ ਮੇਨ, ਜਿਹਦੇ ਕੋਈ ਮਤਲਬ ਮ- ਬੱਚੇ ਦੇ ਮਾਂ-ਬਾਪ ਮਰੇ ਹੋਏ ਨੇ ਉਹਨਾਂ ਵਾਸਤੇ ਅ, ਛੋਟ ਆ ਗਈ। ਉਹ ਤਾਂ ਬਹੁਤ ਨੇ ਇਹਨਾਂ ਦੀਆਂ। ਬਾਕੀ ਜਾਣਕਾਰੀ ਪੱਖੋਂ ਹੀ ਆਹ ਥੋੜ੍ਹੇ ਜਿਹੇ ਮੈਨੂੰ ਲੱਗਦਾ ਵੀ ਸਕੂਲ ਵਾਲੇ ਵੀਕ ਨੇ, ਜੇ ਲੋਕਾਂ ਨੂੰ ਜਾਗਰੂਕ ਕਰਨਾ ਤਾਂ ਮੈਨੂੰ ਲੱਗਦਾ ਜੀ ਉਰੇ ਤਾਂ ਹਜ਼ਾਰ ਤੱਕ ਗਿਣਤੀ ਪਹੁੰਚੇ।
ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਬਹੁਤ ਕੀਤੀ ਹੈ, ਲੋਕਾਂ ਦੇ ਵਿੱਚ ਜਾਂਦੇ ਵੀ ਆ ਤਕਰੀਬਨ, ਕਹਿੰਦੇ ਅਸੀਂ ਡੋਰ ਟੂ ਡੋਰ ਜਾ ਕੇ ਕਹਿੰਦੇ ਅਸੀਂ
ਡੋਰ ਟੂ ਡੋਰ ਜਾ ਕੇ ਅਸੀਂ ਨੇ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ।
ਇੱਕੀ ਇੱਕੀ ਪੇਜ ਉਹਨਾਂ ਨੇ ਦਿਖਾਏ ਨੇ ਰਜਿਸਟਰ ਦੇ, ਜਿਹੜੇ ਡੋਰ ਟੂ ਡੋਰ ਜਾ ਕੇ ਉਹਨਾਂ।
ਲੋਕ ਜੇ ਵਿਚਰਨਗੇ ਲੋਕਾਂ ਨਾਲ ਫਿਰ ਮੈਨੂੰ ਤਾਂ ਲੱਗਦਾ ਐਡਮਿਸ਼ਨਾਂ ਹੋਣਗੇ, ਤਾਂ ਉਰੇ ਐਡਮਿਸ਼ਨਾਂ ਵੱਧ ਤੋਂ ਵੱਧ ਹੋਣਗੀਆਂ ਜੀ ਉਰੇ।
ਕੀ ਕਮੀ ਲੱਗਦੀ? ਠੀਕ ਹੈ।
ਅੰਮ੍ਰਿਤਧਾਰੀਆਂ ਵਾਸਤੇ ਸਭ ਕੁਝ ਫ੍ਰੀ ਹੈ ਜੀ ਕੰਮ ਉਰੇ।